Audio Jungle.
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਕਿੱਦਾਂ ਸਾਰੇ? ਵਧੀਆ ਵਧੀਆ ਹੀ ਹੋਣੇ ਚਾਹੀਦੇ ਹੋ। ਅਸੀਂ ਚੱਲੇ ਸੀ ਜੀ ਬਾਜ਼ਾਰ, ਬਾਰਿਸ਼ ਬਹੁਤ ਪੈ ਰਹੀ ਆ ਅੱਜ। ਠੰਡ ਬਹੁਤ, ਠੰਡ ਵੈਸੇ ਅੱਗੇ ਪਹਿਲਾਂ ਸੀ ਠੰਡ, ਹੁਣ ਨਹੀਂ ਇੰਨੀ ਠੰਡ ਹੈਗੀ, ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ ਮੀਂਹ ਨਾਲ ਨਾ। ਪਾ ਲਓ ਕੱਪੜੇ, ਆਹੀ ਪਾ ਲਓ, ਕੋਈ ਜਿਹੜੇ ਮਰਜ਼ੀ ਪਾ ਲਓ। ਹਾਂਜੀ ਦੋਸਤੋ, ਤੁਹਾਨੂੰ ਦਿਖਾਉਣਾ ਬਾਹਰ ਦਾ ਮੌਸਮ। ਬਾਹਰ ਪੂਰੀ ਸ਼ਦੀਦ ਠੰਡ ਹੋਈ ਪਈ ਆ, ਪੂਰਾ ਮੀਂਹ ਵਾਲਾ ਮੌਸਮ ਹੋਇਆ ਵਾ। ਓ ਹੋ ਹੋ, ਹਵਾ ਚੱਲ ਪਈ ਓਏ, ਹਵਾ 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 ਆਈ, ਹਵਾ ਹਵਾ ਆਈ। ਉਹ ਦੇਖੋ ਬਾਹਰ ਦਾ ਮੰਜ਼ਰ, ਮੀਂਹ ਨਾਲ ਮੀਂਹ ਪੈ ਰਿਹਾ ਹਜੇ ਵੀ, ਹਜੇ ਵੀ ਮੀਂਹ ਪੈ ਰਿਹਾ। ਮੈਂ ਗੱਡੀ ਸਵੇਰੇ ਸਵੇਰੇ ਲਾਤੀ ਸੀ ਬਾਹਰ ਕੱਢ ਕੇ, ਮੈਂ ਧੋਤੀ ਜਾਊਗੀ ਥੋੜ੍ਹੀ ਜਿਹੀ। ਸੋਫੂ, ਉਹ ਸੋਫੂ, ਚੱਲ ਉੱਥੇ ਚੱਲ, ਤੇ ਤੇ ਉੱਥੇ ਬੈਠ, ਚੱਲ ਹਾਂ ਬੈਠ ਇੱਥੇ, ਹਾਂ ਇੱਥੇ ਬੈਠ। ਤੂੰ ਐਵੇਂ ਮੀਂਹ 'ਚ ਫਿਰੀ ਜਾਂਦੀ ਆ, ਤੂੰ ਕਾਹਦੇ ਵਾਸਤੇ ਮੀਂਹ 'ਚ ਫਿਰਦੀ ਆ ਪੁੱਤ? ਇੱਥੇ ਬਹਿ ਜਾ ਤੂੰ। ਹਵਾ ਚੱਲ ਪਈ, ਦੇਖੋ ਦੋਸਤੋ ਕਿੰਨੀ ਹਵਾ ਚੱਲ ਰਹੀ ਆ। ਤੇ ਅਸੀਂ ਚੱਲੇ ਸੀ ਬਾਜ਼ਾਰ, ਇੱਕ ਮੰਮੀ ਨੂੰ ਬੂਟ ਲੈ ਕੇ ਦੇਣੇ ਸੀ, ਠੰਡ ਵਾਲੇ ਬੂਟ ਲੈ ਕੇ ਦੇਣੇ ਸੀ ਮਾਤਾ ਨੂੰ। ਮੈਂ ਕਿਹਾ ਫਿਰ ਉਹ ਜਦੋਂ ਉਦੋਂ ਲੈਣ ਜਦੋਂ ਠੰਡ ਲੰਘ ਗਈ, ਇਸ ਕਰਕੇ ਹੁਣ ਅਸੀਂ ਚੱਲੇ ਸੀਗੇ। ਮੀਂਹ ਨਹੀਂ ਹਟਦਾ ਪਿਆ ਸੀ, ਫਿਰ ਮੈਂ ਕਿਹਾ ਚੱਲ ਗੱਡੀ ਕੱਢਣੀ ਪੈਣੀ ਆ, ਹੁਣ ਗੱਡੀ 'ਚ ਜਾਂਦੇ ਹਾਂ, ਦੇਖਦੇ ਆ। ਇੱਕ ਥੋੜ੍ਹਾ ਥੋੜ੍ਹਾ ਨਾ ਖਾਰਸ਼ ਬਹੁਤ ਹੋ ਰਹੀ ਹੈ ਮੇਰੇ, ਬੁਰਾ ਹਾਲ ਹੋਇਆ ਪਿਆ ਜ਼ੁਕਾਮ ਨਾਲ, ਉਹਦੀ ਮੈਡੀਸਨ ਲੈ ਕੇ ਆਉਣੀ ਆ। ਚੱਲੀਏ ਵੀ, ਆ ਜਾਓ। ਕਿੱਥੇ ਬੈਠੀ ਚਰੀ ਮੀਂਹ ਤੋਂ ਬਚਣ ਬਚਣ ਦੀ ਮਾਰੀ ਚਿੜੀ। ਪੰਛੀ ਵਿਚਾਰੇ ਐਂ ਬਹਿ ਜਾਂਦੇ ਨੇ ਹੁਣ ਕਿ ਇੱਥੇ ਭਲਾ ਕਬੂਤਰ ਬੈਠਾ ਦਾ ਆਪਣੇ ਮਤਲਬ ਤੇ ਉਹ ਸਾਹਮਣੇ ਵੇਖੋ ਕਬੂਤਰ ਬੈਠੇ ਆ, ਦੇਖੋ ਇੱਕ ਉਹ ਬੈਠੀ ਚਿੜੀ। ਤੇ ਆਪਣੇ ਜਿਹੜੇ ਉਹ ਦੇਖੋ ਬੈਠੇ ਕਬੂਤਰ ਸਾਹਮਣੇ ਘਰ ਦੇ ਉੱਤੇ। ਆਪਣੇ ਬਾਥਰੂਮ ਦੇ ਵਿੱਚ ਸੀਗਾ ਇੱਕ ਕਬੂਤਰ ਦਾ ਬੱਚਾ, ਉਹਦਾ ਉੱਡ ਗਿਆ ਹੁਣ ਦੋਸਤੋ, ਕਾਫੀ ਵੱਡਾ ਹੋ ਕੇ ਤੇ ਉੱਡ ਗਿਆ। ਮਤਲਬ ਇੱਕ ਕੱਲ੍ਹ ਕੱਲ੍ਹ ਪਰਸੋਂ ਦੀ ਗੱਲ, ਉੱਡ ਗਿਆ ਸੀ ਉਹ। ਇੱਕ ਉਹ ਬੈਠੀ ਦੋਸਤੋ ਚਿੜੀ, ਇਹ ਤੁਹਾਨੂੰ ਦਿਖਾਉਂਦਾ, ਉਹ ਦੇਖੋ ਉਹ ਬੈਠੀ ਕਿਵੇਂ ਬੈਠੀ ਲੁਕੀ। ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ ਇੱਕ ਚਿੜੀ। ਜੱਸੂ ਦੇ ਵੀ ਲੈਣੇ ਆ
ਮੈਂ ਬੂਟ ਪਾ ਲਾ।
ਬੂਟ, ਪਾ ਲਾ ਪੁੱਤ। ਹੋਰ ਠੰਡ ਬਹੁਤ ਆ ਬਾਹਰ, ਹਵਾ ਦੇਖ ਕਿੰਨੀ ਚੱਲ ਰਹੀ, ਹਵਾ ਦੇਖੋ, ਹਵਾ ਦੇਖ, ਹਵਾ ਦਾ ਮੰਜ਼ਰ ਦੇਖੋ ਕਿੰਨਾ ਤਕੜਾ ਹੋਇਆ ਪਿਆ। ਹਵਾ ਦਾ ਮੰਜ਼ਰ ਦੇਖ ਕਿੰਨਾ ਤਕੜਾ। ਠੰਡ ਹੈ ਇੱਥੇ ਬਹੁਤ, ਠੰਡ ਇੱਥੇ ਬਹੁਤ ਠੰਡ ਆ। ਹੈਂ ਗੱਡੀ ਚਲੋ ਕੱਢੋ ਕੱਢੋ ਬਾਹਰ ਬਈ।
ਹਾਏ, ਗੱਡੀ ਚਲਾਉਣਾ ਨਹੀਂ।
ਤੇ ਹੋਰ ਮੀਂਹ ਨਹੀਂ ਪੈ ਰਿਹਾ ਬਾਹਰ? ਹਾਂ ਕੀ ਕਰਦੀ ਆ ਤੂੰ ਗੱਲਾਂ ਜੱਸੂ, ਐ ਨਾ ਕਰ। ਚਲ ਆ ਜਾਓ ਵੀ। ਹਾਂ ਹਜੇ ਕਣੀਆਂ ਹੈਗੀਆਂ ਮਾੜੀ ਮਾੜੀ।
ਦੇਖੋ ਦੋਸਤੋ ਕਿਵੇਂ ਪਾਣੀ ਨਾਲ ਚੋਂਦਾ ਪਿਆ। ਹਾ ਹਾ ਹਾ, ਹੱਥ ਹੱਥ ਨਹੀਂ ਲੱਗਦਾ ਇਹਨੂੰ, ਐ ਠੰਡਾ ਪਿਆ ਪੂਰਾ ਸੀਤ ਲਹਿਰ ਵਰਗਾ।
चल ढूंढ लाए।
ਲੋ ਵੀ ਦੋਸਤੋ, ਅਸੀਂ ਚੱਲ ਪਏ ਜੀ, ਚੱਲ ਪਏ ਮੀਂਹ ਦੇ ਵਿੱਚ। ਆਹ ਤਾਂ ਵਧੀਆ ਨੇ ਕੀਤਾ ਇੱਥੋਂ ਆ ਚੱਕ ਤੇ ਯਾਰ ਬਜਰੀ ਬਜਰੀ ਸਾਰਾ ਹਨਾ ਯਾਰ, ਕਿਉਂਕਿ ਇਹ ਨਾ ਫਿਰ ਇੱਥੋਂ ਲੰਘਣਾ ਔਖਾ ਹੋ ਜਾਂਦਾ ਵਾ।
ਹੋਰ ਬਾਹਲਾ ਗਾਹ ਜਿਹਾ ਮੱਚਿਆ ਪਿਆ ਸੀਗਾ। ਹਾਂ, ਅੱਜ ਨਹੀਂ ਆਏ ਹੈਗੇ ਮਿਸਤਰੀ।
ਅੱਜ ਆਈ ਨਹੀਂ ਗਏ ਬਈ, ਮੀਂਹ 'ਚ ਕਿੱਥੇ ਕੰਮ ਹੋਣਾ ਸੀ ਯਾਰ, ਮੀਂਹ 'ਚ ਹੋਣਾ ਹੀ ਨਹੀਂ ਸੀ ਕੰਮ। ਤੁਸੀਂ
ਹਾਂ,
ਨਾਲੇ ਠੰਡ ਸੀ।
ਕਹਿੰਦੇ ਸੀ ਆ ਗਏ ਨੇ ਹੁਣ, ਮੈਂ ਕਿਹਾ ਇੱਥੇ ਮੀਂਹ 'ਚ ਕਿਹੜਾ ਆਉਂਦਾ ਵਾ, ਆਉਣਾ ਹੀ ਨਹੀਂ ਸੀ, ਆਉਣਾ ਹੀ ਨਹੀਂ ਸੀ ਕਿਸੇ ਨੇ।
ਮੈਨੂੰ ਨਾ ਆਵਾਜ਼ ਲੱਗੀ, ਮੈਂ ਤਾਂ ਕਹਿ ਰਹੀ ਹਾਂ।
ਕੋਈ ਪੈਸੇ ਤਾਂ ਚੱਕੇ ਨਹੀਂ ਆਪਾਂ, ਨਹੀਂ ਹੈ ਸੱਚ ਹੈਗੇ ਆਪਣੇ ਕੋਲ, ਉਹ ਏਟੀਐਮ 'ਚ ਨੇ, ਏਟੀਐਮ 'ਚ ਕਢਾਉਣੇ ਪੈਣੇ ਇਹ ਪੈਸੇ। ਇਹ ਨਹੀਂ ਪਤਾ ਪਹਿਲਾਂ ਉਹਨੂੰ ਗੂਗਲ ਪੇ ਕਰਨਾ।
ਗੂਗਲ ਪੇ ਕਰ ਦਿਓ।
ਚਲੋ ਵੀ, ਚਲੋ ਵੀ, ਚਲੋ ਵੀ।
ਜੈਸੇ ਤੂੰ ਕੋ- ਕੋਈ ਕੈਪ ਵੀ ਨਹੀਂ ਲੈ ਕੇ ਆਇਆ ਪੁੱਤ।
ਇਹ ਤਾਂ ਬਾਈ ਆਈ ਨੇ ਠੰਡ ਲਵਾ ਕੇ ਬਹਿਣਗੇ, ਦੇਖੀ
ਯਾਰ ਮੈਂ ਭੁੱਲ ਗਿਆ।
ਕਦੋਂ ਭੁੱਲ ਗਿਆ ਤੂੰ, ਐ ਕਿਵੇਂ ਭੁੱਲ ਗਿਆ ਤੂੰ, ਪਤਾ ਨਹੀਂ ਲੱਗਦਾ ਤੂੰ। ਚੱਲ ਬਸ ਮੰਜ਼ਿਲ ਹੈ ਰੇ, ਕਾਇਸਾ ਮੰਜ਼ਿਲ ਹੈ, ਕਾਇਸਾ ਮੰਜ਼ਿਲ।
ਡੈਡੀ ਫੋਨ ਹੈ।
ਮੀਂਹ ਚ ਵੇਲਾ ਹਨਾ ਕਿਹੋ ਜਿਹਾ ਹੋ ਜਾਂਦਾ ਹਨਾ ਮੌਸਮ ਜਿਹਾ ਹੋ ਜਾਂਦਾ। ਪਰ ਉਹ ਤਾਂ ਵੈਸੇ ਗੱਲ ਆ ਬਾਈ, ਮਸ ਜਿਹੜੀ ਆ ਸੁੱਕੀ ਠੰਡ ਪੈ ਰਹੀ ਸੀ ਨਾ, ਉਹ ਘਟ ਜੂਗੀ ਹਨਾ,
ਹੂੰ। ਹਾਂ, ਉਹ ਘਟ ਜੂਗੀ ਹੁਣ।
ਉਹ ਘਟ ਜਾਣੀ ਆ। ਤੇ ਆ ਜਿਹੜੀ ਬਿਮਾਰੀ ਚੱਲਦੀ ਨਾ ਜ਼ੁਕਾਮ ਜ਼ਕੂਮ ਜਿਹੇ ਵਾਲੇ, ਗਲ ਖਰਾਬ ਆ, ਇਹ ਸਭ ਧੋਤੀ ਜਾਣੀ ਆ ਹੁਣ ਇਹ ਮੀਂਹ ਨਾਲ।
ਹੂੰ। ਹੋਰ ਉਹੀ ਤਾਂ ਗੱਲ ਆ।
ਕਚਹਿਰੀਆਂ ਭਰੀਆਂ ਹੀ ਪਈਆਂ ਨੇ, ਚਾਹੇ ਮੀਂਹ ਹੋਵੇ ਚਾਹੇ ਹਨੇਰੀ ਹੋਵੇ, ਇੱਥੇ ਤਾਂ ਡੱਕੇ ਰਹਿਣਾ ਪੂਰਾ।
ਮੈਨੂੰ ਵੀ ਮੈਨੂੰ ਵੀ ਜ਼ੁਕਾਮ ਲੱਗਿਆ ਹੋਇਆ ਹੈ ਨਾ।
ਹੈਂ ਹੋਰ ਕੀ ਆ, ਟੀਕਾ ਲਵਾ ਦੇਵਾਂ ਤੇਰੇ?
ਜ਼ੁਕਾਮ ਤੇ ਖਾ ਖਾ ਨਹੀਂ
ਲਾਉਣਾ ਤਾਂ ਦੇਖ ਲੈ, ਮੈਂ ਤਾਂ ਲਾਉਣਾ ਵਾ।
ਨਹੀਂ।
ਇਹ ਹੋਰ ਬਣ ਗਿਆ ਉਹ ਤਾਂ ਪੇਪਾਲ ਵਾਲ ਚੱਲਦੇ ਨੇ ਦੋਸਤੋ, ਇੱਥੇ ਕਹਿੰਦੇ ਪੇਪਾਲ ਉਹ ਚੱਲਦੇ ਕੈਨੇਡਾ ਅਮਰੀਕਾ 'ਚ। ਇੱਥੇ ਮੈਂ ਸੀ ਵੈਸਟਰਨ ਯੂਨੀਅਨ ਵਾਲਿਆਂ ਦੇ, ਉਹ ਆਪਣਾ ਤੇ ਪਰ ਉਹ ਕਹਿੰਦੇ ਵੀ ਇੱਥੇ ਚੱਲਦੇ ਨਹੀਂ ਆਪਣੇ, ਉਹ ਕੈਨੇਡਾ 'ਚ ਹੀ ਹੋਣਗੇ। ਚਲੋ ਕੋਈ ਨਹੀਂ, ਬ੍ਰਦਰ ਨੂੰ ਦੱਸਤਾ ਵਾ, ਉਹ ਆਪੇ ਉੱਧਰੋਂ ਕਰ ਲੂਗਾ। ਤੇ ਆਪਾਂ ਮੈਂ ਮੈਡੀਸਨ ਲੈ ਲਵਾਂ ਤੇ ਨਾਲੇ ਆਪਾਂ ਮਦਰ ਦੇ ਲੈਣੇ ਸੀ ਬੂਟ, ਉਹ ਲੈ ਲਈਏ ਆਪਾਂ। ਦੇਖੋ ਦੋਸਤੋ, ਅੱਡਾ ਹੈ ਸਾਡਾ, ਬੱਸ ਸਟੈਂਡ ਆ ਗਿਆ, ਬੱਸ ਸਟੈਂਡ। ਹੁਣ ਤਾਂ ਅੱਗੇ ਇੱਥੇ ਗਾਹ ਪੈਂਦਾ ਨਾ ਪੂਰਾ ਹਨਾ, ਫੁੱਲ ਰਸ਼ ਹੁੰਦਾ ਇੱਥੇ, ਪਰ ਬਾਰਿਸ਼ ਹੋਣ ਕਰਕੇ ਨਾ ਆ ਇੱਧਰ ਪਾਣੀ, ਇੱਥੇ ਪਾਣੀ ਖੜਨ ਨਾ ਹਟਿਆ ਅੱਡੇ ਚੋਂ ਯਾਰ, ਪਤਾ ਨਹੀਂ ਕੀ ਚੱਕਰ ਆ।
ਹੂੰ।
ਆਪਣੇ ਇੱਥੇ ਕੁਲਚੇ ਰੇਹੜੀਆਂ ਸਾਰੀਆਂ ਇੱਥੇ ਲੱਗਦੀਆਂ, ਦੇਖੋ ਸਾਰਾ ਫਾਸਟ ਫੂਡ ਕੁਲਚੇ ਵਾਲੇ ਹੋ ਗਏ ਇੱਥੇ ਲੱਗਦੇ ਆ। ਇੱਥੋਂ ਆਪਾਂ ਲੈਣੀ ਆ ਜੀ ਮੈਡੀਸਨ।
ਕਿਤਨੇ ਲਗਾਉਣਗੇ?
ਆਉ।
ਲਿਆਓ, ਮੈਂ ਤਾਂ ਇੱਥੇ ਬੈਠਾ।
ਐਂ ਲਾ ਦਈਏ। ਉਹ ਵੀ ਮਿੱਤਰੋ ਦਵਾਈ ਲੈ ਲਈ ਆਪਾਂ ਤੇ ਨੱਬੇ ਅਠਾਨਵੇਂ ਪਰਸੈਂਟ ਬੁਖਾਰ ਆਪਾਂ ਨੂੰ ਤੇ, ਪਰ ਜ਼ਿਆਦਾ ਨਹੀਂ ਹੈਗਾ।
ਬਾਈ।
ਚਲੋ ਊਂ ਹੱਡ ਭੰਨਣੀ ਤਾਂ ਹੋਈ ਵੀ ਹੈ ਥੋੜੀ ਜਿਹੀ ਉਹਨਾਂ ਨਾਲ। ਤੇ ਗਰਾਰੇ ਦੱਸਿਆ ਡਾਕਟਰ ਨੇ, ਗਰਾਰੇ ਕਰੋ, ਗੱਲ ਠੀਕ ਹੋ ਜੂ ਤੁਹਾਡਾ। ਤੇ ਚੱਲੀਏ ਫਿਰ ਬਈ, ਚੱਲੀਏ।
ਹਾਂਜੀ।
ਆਈ।
ਤੇਰੇ ਵੀ ਟੀਕਾ ਲਵਾਉਂਗਾ ਮੈਂ।
ਨਹੀਂ।
ਮੈਂ ਤਾਂ ਕਿਹਾ ਸੀ
ਇਹ- ਇਹਨਾਂ ਨੂੰ ਟੀਕਾ ਪਤਾ ਕਾਹਦਾ ਲਾਉਣਾ ਇਹਨਾਂ ਦੇ ਮੈਂ?
ਇਹ ਰੋਟੀ ਰੋਟੀ ਨਹੀਂ ਖਾਂਦੀ ਸੀ।
ਰੋਟੀ ਨਹੀਂ, ਇੱਕ ਮੋਬਾਈਲ ਬਹੁਤ ਦੇਖਦੇ ਆ। ਮੈਂ ਕੋਈ ਇਹਨਾਂ ਦੇ ਇਹਨਾਂ ਦੇ ਅੱਖਾਂ 'ਚ ਅੱਖਾਂ 'ਚ ਟੀਕਾ ਲਾਓ, ਅੱਖਾਂ 'ਚ ਇਹਨਾਂ ਦੇ ਅੱਖਾਂ 'ਚ ਟੀਕਾ ਲਵਾਉਂ, ਦੇਖੀ ਮੈਂ ਹੁਣ ਤੁਹਾਡੇ।
ਹਾਂ, ਸਹੀ ਗੱਲ ਆ ਯਾਰ, ਸਹੀ ਗੱਲ ਆ। ਮੈਂ ਹੁਣ ਕਹਿਣਾ ਸੀ ਡਾਕਟਰ ਵੀ ਇਹ ਸਾਰਾ ਦਿਨ ਫੋਨ ਨਹੀਂ ਛੱਡਦੇ, ਵੀ ਇਹਨਾਂ ਨੇ ਟੀਕੇ ਲਾ।
ਦੋਸਤੋ ਬਹੁਤ ਫੋਨ ਦੇਖਦੇ ਨੇ, ਨਹੀਂ ਮੰਨਦੇ ਸਾਡੀਆਂ ਗੱਲਾਂ ਬਾਈ, ਕੀ ਕਰੀਏ।
ਤੁਹਾਡੇ ਜਵਾਕ ਵੀ ਤਾਂ ਫੋਨ ਹੀ ਦੇਖਦੇ ਹੋਣਗੇ।
ਐ ਕਿਵੇਂ ਦੇਖਦੇ ਹੋਣਗੇ ਫੋਨ ਅਗਲੇ ਉਹ ਬਾਈ, ਅਗਲੇ ਛਿੱਤਰ ਫੇਰਦੇ ਨੇ ਉਹ।
ਆ ਦੇਖੀ ਕਿਵੇਂ ਤੁਰਦਾ ਜਿਵੇਂ
ਆਦੇ ਆਉਂਦੀ ਪੀ ਆਰ ਟੀ ਸੀ ਹਾਂ ਜਾਂਦੀ ਪੁਰੀ ਵਾਲਿਆਂ ਦੀ।
ਫਰੀਦਕੋਟ।
ਇਹ ਪੂਰੀ ਬੱਸ ਕਿੱਧਰ ਪਾੜਤੀ ਯਾਰ ਇਹਨਾਂ ਨੇ? ਰੋਡਵੇ ਨੂੰ ਪੂਰੀ ਬੱਸ ਬਣਾਤਾ। ਆ ਬਾਈ ਮਰੂਤੀ ਤੇ ਆਇਆ ਵਾ, ਮਰੂਤੀ ਅੱਠ ਸੌ ਲੈ ਵੀ ਚੱਕ।
ਮਰੂ।
ਉਹ ਬੱਚਾ ਬਹੁਤ ਰੋਇਆ ਵਿਚਾਰਾ।
ਮਾੜੇ ਜਿਹੇ ਬਸ, ਮਾੜੇ ਮੋਟੇ ਤਾਂ ਹੋਣੇ ਚਾਹੀਦੇ ਆ ਖੁੱਲੇ।
ਅਹ ਬਸ ਠੀਕ ਨਹੀਂ ਕਿ ਖੁੱਲੇ ਕਿ ਭੀੜੇ ਆ?
ਖੁੱਲੇ, ਹਲਕੇ ਜਿਹੇ ਖੁੱਲੇ ਆ।
ਖੁੱਲੇ ਖੁੱਲੇ ਤਾਂ ਕੋਈ ਚੋਰੀ ਮਾੜਾ ਮੋਟਾ ਚਾਹ ਹੋਊ ਚੱਲ ਜੋ ਪੁੱਤ, ਬਾਲੇ ਭੀੜੇ ਨਹੀਂ ਚੱਲਣੇ।
ਹੂੰ ਵਾਈ
ਆਹ ਦੇਖ ਪਾ ਕੇ, ਆ ਦੇਖ, ਆਹ ਵਾਈਟ ਕਲਰ ਦੇ ਕਿੰਨੇ ਸੋਹਣੇ ਲੱਗਦੇ ਆ।
ਸੋਹਣੇ ਲੱਗਦੇ ਪਾ ਕੇ ਦੇਖ।
ਹੂੰ
ਦੋਨੋਂ ਪੈਰ ਪਾ ਕੇ ਦੇਖ।
ਦੋਨੋਂ ਪੈਰ ਪਾ ਕੇ ਫਿਰ ਤੁਰ।
ਵਾਈਟ ਹੈ ਨਾ, ਜਿਵੇਂ ਪਾਪਾ ਵਾਈਟ, ਹਾਏ ਵਾਈਟ ਸੋਹਣੇ ਲੱਗਦੇ।
ਵਾਈਟ ਚ ਹੋਰ ਵੀ ਹੈਗੇ ਕੋਈ ਕਲਰ, ਯਾਨੀ ਕਿ ਸਾਈਜ਼ ਦਾ ਸਾਈਜ਼ ਤਾਂ ਠੀਕ ਹੀ ਆ ਹੈ।
ਹਾਂ,
ਕਲਰ ਤਾਂ ਮੈਨੂੰ ਠੀਕ ਆ, ਕਲਰ ਠੀਕ।
ਕਲਰ ਤਾਂ ਹੋਰ ਵੀ ਹੈਗਾ, ਮੈਂ ਕਿਹਾ ਉਹਨੂੰ ਵਾਈਟ ਕਲਰ ਚ ਠੀਕ ਆ। ਆ ਵੀ ਸੋਹਣੇ ਆ।
ਮੈਨੂੰ ਉਹ ਜ਼ਿਆਦਾ ਸੋਹਣੇ ਲੱਗੇ।
ਉਹ ਇੱਕ ਥੋੜੀ ਸਾਰਾ
ਹੂੰ
ਇਹਨੂੰ ਉਹ ਨਹੀਂ ਪਸੰਦ ਆਏ।
ਆਹ ਵਾਲੇ ਸੋਹਣੇ ਆਹ ਲੱਗੇ ਤੈਨੂੰ ਵਧੀਆ।
ਹੈ ਆਹ ਲੈਣੇ ਆ।
ਚੱਲ ਆ ਲੈ ਲਾ, ਠੀਕ ਆ।
ਤੇ ਮੇਰੇ ਨਾਪ ਦੇ ਨਹੀਂ ਨਹੀਂ ਪੰਜਾਬੀ ਜੁੱਤੀ ਲੈ ਲਓ।
ਹੂੰ ਲੋਹੀ ਵੀ ਲੈ ਹੀ ਲਓ ਹੁਣ। ਇੱਕੋ ਹੀ ਪੈਰਾ ਥੋੜਾ ਤੇ ਮੰਮੀ ਦਾ ਨਾ। ਬਲੈਕ ਕਲਰ ਲੈਣੀ ਆ ਹੈ।
ਹਾਂ,
ਬੂਟ ਲੈ ਲਿਆ ਇਹਨਾਂ ਵਾਸਤੇ ਤੇ ਹੁਣ ਆਪਾਂ ਚੱਲੀਏ ਘਰ ਨੂੰ। ਯਾਰ ਮੇਰੇ ਨੱਕ ਦੇ ਨਾ ਵਿੱਚ ਖੁਰਕ ਬਹੁਤ ਹੋਈ ਜਾਂਦੀ, ਜਾ ਕੇ ਨਾ
ਮੈਨੂੰ
ਕੋਇਨ।
ਮੈਡੀਸਨ ਲੈ ਕੇ ਪੈਣਾ ਵਾ ਯਾਰ।
ਮੈਂ ਦੇਖ ਕੋਇਨ, ਮੈਂ ਮੈਨੂੰ ਕੋਇਨ ਮਿਲ ਗਿਆ।
ਮੈਨੂੰ ਨਹੀਂ ਲਾ ਕੇ ਦਿੱਤੇ।
ਕੋਈ ਨਹੀਂ ਤੈਨੂੰ ਲੈ ਦੂੰਗਾ, ਕਿਉਂ ਟੈਨਸ਼ਨ। ਮੈਂ ਤਾਂ ਤੁਹਾਨੂੰ ਕਿਹਾ ਸੀ ਲੈ ਲਓ ਤੁਸੀਂ, ਫਿਰ ਆਪ ਹੀ ਉਹ ਲੈ ਲਿਓ ਫਿਰ ਉੱਥੋਂ ਪੰਜਾਬੀ ਜੁੱਤੀ ਤਾਂ ਫਿਰ ਉੱਥੋਂ ਮੋਗੇ ਦਵਾ ਕੇ ਲਿਆਉਂਗਾ, ਮੋਗੇ ਵਧੀਆ ਮਿਲਦੀ ਆ।
ਮੈਂ ਪੰਜਾਬੀ ਜੁੱਤੀ ਲੈਣੀ ਆ ਮੋਗੇ
ਇੱਥੇ ਬਾਗੇ ਬਣਾਉਣੀ ਨਹੀਂ ਇੰਨੀ ਵਧੀਆ ਹੁੰਦੀ। ਚਲੋ ਚੱਲੀਏ, ਮਰ ਗਿਆ ਮੈਂ ਬੱਬੂ ਅਰੇ।
ਗਾਇਸ, ਮੈਂ ਤੁਹਾਨੂੰ ਦਿਖਾਣਾ ਆਪਣੇ ਬੂਟ।
ਘਰੇ ਜਾ ਕੇ ਦਿਖਾ।
ਮੈਂ ਤੁਹਾਨੂੰ ਘਰੇ ਜਾ ਕੇ ਦਿਖਾਉਂਗਾ ਆਪਣੇ ਸ਼ੂ।
ਚੱਲ ਬਈ
ਨਾ ਮਮਾ।
ਪੁਰੀ ਜਾਂਦੀ, ਪੂਰੀ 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 ਛੋਲੇ ਨਹੀਂ ਜਾਂਦੇ।
ਪੂਰੀ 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 ਪੂਰੀ
ਆਹ ਹਾਂ ਨੱਕ 'ਚ ਨਾ ਬਹੁਤ ਮੇਰੇ। ਮੈਂ ਦਵਾਈ ਕਿੱਥੇ ਰੱਖਤੀ ਯਾਰ?
ਪੂਰੀ ਪੂਰੀ।
ਧਿਆਨ ਨਾਲ।
ਤੂੰ ਮੈਂ ਔਰ ਤੂੰ, किसने बनाया दस्तूर ऐसा, जीना सिखाया
ਪਾਪਾ ਦੇ ਵੀ ਵਾਈਟ ਬੂਟ, ਏਕਮ ਦੇ ਵੀ ਵਾਈਟ ਬੂਟ, ਜੈਸਮੀਨ ਦੇ ਵੀ ਵਾਈਟ ਬੂਟ ਹੈ।
ਹੂੰ
ਤੁਹਾਨੂੰ ਤਿੰਨਾਂ ਨੂੰ ਤੁਹਾਨੂੰ ਤਿੰਨਾਂ ਨੂੰ ਵਾਈਟ ਕਲਰ ਹੀ ਪਸੰਦ ਆ।
ਸਾਰਿਆਂ ਦੇ ਵਾਈਟ ਬੂਟ ਹੀ ਆ।
ਹਾਂਜੀ, ਸਾਨੂੰ
ਨਹੀਂ, ਵਾਈਟ ਪਤਾ ਕੀ ਹੈ, ਵਾਈਟ ਤਾਂ ਵਧੀਆ ਲੱਗਦਾ। ਵਾਈਟ ਜਿਹੜੇ ਮਰਜ਼ੀ ਨਾਲ ਪਾ ਲਾ, ਪੈਂਟ ਨਾਲ ਪਾ ਲਾ, ਲੋਅਰ ਨਾਲ ਪਾ ਲਾ, ਕੁੜਤੇ ਪਜਾਮੇ ਨਾਲ ਪਾ ਲਾ, ਜਿੰਨਾ ਮਰਜ਼ੀ ਪਾ ਲਾ।
ਵਾਈਟ।
मजबूर जैसा। आंखें मेरी सपना तेरा, सपने सुबह शाम है। तू है सही या मैं हूँ सही, किस पे ये इल्जाम है। आंखें मेरी सपना
ਅੱਛਾ, ਚਿੱਕੜ ਜਿਹਾ ਬਹੁਤ ਮੱਚਿਆ ਪਿਆ ਹਨਾ।
ਹੋਰ ਯਾਰ।
ਬਹੁਤ ਚਿੱਕੜ ਹੈ ਰੇ, ਬਹੁਤ ਚਿੱਕੜ। ਓਏ ਅਰੇ ਕਿ ਬੇਰ ਭਰੇ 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 ਪਿਆ ਪੂਰਾ।
तेरा, सपने सुबह शाम है। तू है सही या मैं हूँ सही, किस पे ये इल्जाम है। ऐसी लगन बांधे हुए हूँ मैं खड़ा अब।
ਆਹ ਦੇਖੀ ਕਿੰਨਾ ਮੂਹਰੇ ਬੁਰਾ ਹਾਲ ਹੋਇਆ ਪਿਆ ਯਾਰ, ਗੱਡੀ ਲਿਬੜ ਜਾਣੀ ਆ ਸਾਰੀ ਯਾਰ।
ਹੁਣ ਲੱਭ ਕਰ ਹੋਣਾ ਤਾਂ ਆ ਨਾਲੀ ਚ ਬਣਾ।
ਆਹ ਗੇਟ ਤਾਂ ਕਿਹਨੇ ਰੱਖੀ ਇੱਥੇ ਯਾਰ? ਹਾਂ, ਨਹੀਂ ਫੇਰ ਆ ਗਿਆ ਨਾ, ਕੰਨੀ ਆ ਗਿਆ
ਹਾਂਜੀ, ਫੇਰ ਆ ਗਿਆ ਮੀਂਹ।
ਮੈਂ ਵੀ। ਮ- ਆ ਗਏ ਸੀ ਘਰੇ ਦਵਾਈ ਲੈ ਕੇ ਤੇ ਮੈਂ ਹੁਣ ਲੈ ਲਈਏ ਦਵਾਈ ਯਾਰ, ਕਿਉਂਕਿ ਨਾ ਬੁਰਾ ਹਾਲ ਹੋਇਆ ਪਿਆ ਯਾਰ ਮੇਰਾ ਤਾਂ ਨਾ। ਆਏ ਹੋਏ, ਬੁਖਾਰ ਆ ਨਾ, ਸਰੀਰ ਮੂੰਹ ਚੋਂ ਸੇਕ ਨਿਕਲ ਰਿਹਾ ਪੂਰਾ। ਦਵਾਈ ਲੈਣਾ ਤੇ ਪੈਨੇ ਆ, ਆਰਾਮ ਕਰਦਾ ਵਾ ਥੋੜਾ ਘੰਟਾ ਦੋ ਘੰਟੇ, ਉਸ ਤੋਂ ਬਾਅਦ ਫਿਰ ਆਪਾਂ ਮਿਲਾਂਗੇ ਸ਼ਾਮ ਨੂੰ। ਠੀਕ ਹੈ ਜੀ, ਸ਼ਾਮ ਨੂੰ ਮਿਲਦੇ ਦੋਸਤੋ। ਆਰਾਮ ਕਰਦਾ ਮੈਂ ਮੈਡੀਸਨ ਲੈ ਕੇ। ਮੇਰੀ ਮੈਡੀਸਨ ਕਿੱਥੇ ਲਿਆ ਦੋ ਯਾਰ? ਆਹ ਪਈ ਆ ਨਾ, ਲੈ ਜਾ ਲਵਾਂ। ਪਾਣੀ ਲਿਆ ਦੋ ਮੈਨੂੰ, ਉੱਥੇ ਰੱਖਿਆ ਸੀ ਮੈਂ ਦੀਵਾਨ ਬੈੱਡ ਤੇ ਯਾਰ, ਉਹ ਪਈ ਆ ਸੱਚ। ਆ ਲਿਆਂਦੀ ਦੋਸਤੋ ਦਵਾਈ। ਦਵਾਈ ਲੈ ਕੇ ਤੇ ਹੁਣ ਪੈਣਾ ਮੈਂ ਤਾਂ ਯਾਰ। ਮੀਂਹ ਜਾਂ ਫੇਰ ਪੈਣ ਲੱਗ ਗਿਆ, ਪਹਿਲਾਂ ਹਟ ਗਿਆ ਸੀ, ਹੁਣ ਫੇਰ ਪੈਣ ਲੱਗ ਗਿਆ ਮੀਂਹ। ਗੋਲੀਆਂ ਬਹੁਤ ਦੇਤੀਆਂ ਨੇ ਯਾਰ, ਪਤਾ ਨਹੀਂ ਕਿੰਨੀਆਂ ਗੋਲੀਆਂ, ਚਾਰ ਪੰਜ ਗੋਲੀਆਂ ਦਿੱਤੀਆਂ ਨੇ ਇੱਕ ਟਾਈਮ ਦੀਆਂ। ਲੈਣੇ ਆ ਚਲੋ। ਆਹ ਦੇਖੋ ਦੋਸਤੋ, ਆਹ ਸਾਰੀਆਂ ਆਹ ਗੋਲੀਆਂ ਨੇ, ਚਾਰ ਗੋਲੀਆਂ ਨੇ ਤੇ ਇੱਕ ਗੋਲੀ ਹਜੇ ਰਾਤ ਨੂੰ ਲੈਣੀ ਆ ਤੇ ਤਿੰਨ ਟਾਈਮ ਲੈਣੀ ਆ ਵਿੱਚੋਂ ਕੁਛ। ਇੱਕ ਟਾਈਮ ਹੁਣ ਲੈਣਾ, ਇੱਕ ਟਾਈਮ ਠਹਿਰ ਕੇ ਲਵਾਂਗੇ, ਇੱਕ ਟਾਈਮ ਫਿਰ ਸ਼ਾਮ ਲਵਾਂਗੇ, ਬਾਕੀ ਦੇਖਦੇ ਆ। ਠੀਕ ਹੈ ਨਾ ਹੁਣ ਬੂਟ ਆਹ ਲਿਆਂਦੇ ਨੇ ਦੋਸਤੋ ਬੂਟ।
ਹਾਂਜੀ,
ਕਹਿੰਦੀ ਮੈਂ ਬੂਟ ਲੈਣੇ ਆ, ਮੈਂ ਕਿਹਾ ਚੱਕ ਬੂਟ ਫਿਰ।
ਦੇਖੋ ਕਿੰਨੇ
ਸੋਹਣੇ ਆ। ਹੁਣ ਇਹਨੂੰ ਐ ਖਰਾਬ ਨਹੀਂ ਕਰਨੇ ਪੁੱਤ ਇਹ, ਚੰਗਾ। ਮੂੰਹ ਘਰੇ ਘਰੇ ਪਾਉਣ ਵਾਲੇ ਤਾਂ ਇਹ ਕੋਈ ਹੈਗੀ ਨਹੀਂ ਹਨਾ, ਬਸ ਇਹ ਚੱਲੇ ਆਉਣ ਜਾਣ ਵੇਲੇ ਪਾ ਲਿਆ ਕਰੂਗੀ। ਚਾ ਠੀਕ ਆ, ਹੁਣ ਤਾਂ ਖੁਸ਼ ਖੁਸ਼ ਹੈ, ਖੁਸ਼ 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 ਖੁਸ਼। ਤੂੰ ਸੋਈ ਜਾਂਦਾ,
ਮੈਂ ਸੋਇਆ
ਤੁਸੀਂ ਕੀ ਸਮਝੇ ਮੈਂ ਸੌਂ ਗਿਆ? ਨਹੀਂ, ਸੁੱਤਾ ਨਹੀਂ ਅੱਜ। ਇਹ ਨਹੀਂ ਸੌਣ ਦਿੰਦੀ ਆ, ਮੋਬਾਈਲ ਲਈ ਬੈਠੀ ਆ ਕੋਲੇ।
ਕਿਆ ਮੈਂ ਸੁੱਤੀ ਸੀਗੀ।
ਤੂੰ ਨਹੀਂ ਸੁੱਤੀ, ਸੌਣ ਲੱਗਿਆ ਹੁਣ ਆਪਾਂ, ਠੀਕ ਹੈ ਨਾ ਦੋਸਤੋ? ਮੈਂ ਲੱਗਿਆ ਹੁਣ ਅਸੀਂ ਪੈਣ, ਮੈਡੀਸਨ ਲੈ ਲਈ, ਹੁਣ ਮੈਨੂੰ ਨੀਂਦ ਆ ਰਹੀ ਆ। ਤੇ ਫਿਰ ਆਪਾਂ ਮਿਲਦੇ ਆ ਅਗਲੇ ਵਲੌਗ 'ਚ। ਆਪਣਾ ਤੇ ਆਪਣੇ ਪਰਿਵਾਰ ਦਾ ਰੱਖਿਓ ਧਿਆਨ, ਠੀਕ ਹੈ ਜੀ? ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਚੰਗਾ ਜੀ, ਫਿਰ ਇਹਦੇ ਚਪੇੜੇ ਪੈਣੇ ਦੇਖੀ।
ਗਾਇਸ, ਜਿਹੜੇ ਜਿਹੜੇ ਛੋਟੇ ਜਵਾਕ ਨੇ ਜਿਹੜੇ ਰੋਬਲੌਕਸ ਖੇਡ ਰਹੇ ਨੇ, ਉਹ ਆਪਣੀ ਆਈਡੀ ਦੱਸੋ ਕਮੈਂਟ 'ਚ।
ਚੰਗਾ ਜੀ ਫਿਰ ਦੋਸਤੋ। ਰੋਬਰਟ ਕੀ ਰੋਬਰਟ?
ਉਹ ਉਹ ਮੈਂ ਖੇਡਦੀ ਹੁੰਦੀ ਆ, ਆਪਣੀ ਹੈ ਨਾ ਆਈਡੀ ਦੱਸਿਓ।
ਅੱਛਾ, ਕੋਈ ਨਹੀਂ ਦੋਸਤੋ, ਇਹਦੇ ਪਿੱਛੇ ਨਾ ਲੱਗੋ ਐਵੇਂ। ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਗੁੱਡ ਈਵਨਿੰਗ, ਰੱਬ ਰਾਖਾ।